ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸਰੀ ਮਹੱਲਾ ਚੌਥਾ ਇਨ ਹਰ ਹਿਰਦੈ ਨਾਮ ਨਾ ਵਸਿਆ ਤਿਨ ਮਾਤ ਕੀਜੈ ਹਰ ਬਾਂਝਾ ਦੇਨ ਸੁਣੀ ਦੇ ਫੇਰਾ ਬਿਨ ਨਾਵੈ ਓ ਖਾਪ ਖਾਪ ਮੋਇ ਕਰਾਂਜਾ ਜਿਨ ਹਰ ਹਿਰਦੈ ਨਾਮ ਨਾਸਿਆ ਤੇ ਨਮਾਤ ਕੀਜੈ ਹਰ ਬਾਂਝਾ ਤੇਨ ਸੁਣੀ ਦੇ ਫਿਰ ਬਿਨ ਨਾਵ ਓਏ ਖਾਪ ਖਾਪ ਮੋਏ ਕਰਾਂਜਾ ਮੇਰੇ ਮਨ ਜਪ ਰਾਮ ਨਾਮ ਹਰ ਮਜਾ ਹਰ ਹਰ ਕਿਰਪਾਲ ਕਿਰਪਾ ਪ੍ਰਭ ਤਾਰੇ ਗੁਰ ਗਿਆਨ ਦਿਓ ਮਨ ਸਮਝਾ ਰਹਾ ਹਰ ਕੀਰਤਾ ਕਾਲ ਯੁਗ ਪਾਦ ਊਤਮ ਹਰ ਪਾਈਏ ਸਤਗੁਰ ਮਾਜਾ ਹੰਬਲੇ ਹਾਰੀ ਸਤਗੁਰ ਆਪਨੇ ਜਿਨ ਗੋਪਤ ਨਾਮ ਪਰਗਾਜਾ ਦਰਸ਼ਨ ਸਾਧ ਮਿਲਿਓ ਬੜ ਭਾਗੀ Sabe?